ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅ, ਅੱਜ ਜਲੰਧਰ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਸਟੇਟ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਅੱਜ ਮੀਟਿੰਗ ਦੇ ਵਿੱਚ ਜਿਹੜਾ ਕਸ਼ਮੀਰ ਦੇ ਵਿੱਚ ਵਾਪਰੀ ਘਟਨਾ ਆ, ਉਹਦੇ ਬਾਰੇ ਵੀ ਪੂਰੀ ਜਥੇਬੰਦੀ ਵੱਲੋਂ ਨਿਖੇਧੀ ਕੀਤੀ ਗਈ ਹੈ ਤੇ ਲਗਾਤਾਰ ਪੂਰੇ ਪੰਜਾਬ ਤੇ ਨੌ- ਭਾਰਤ ਦੇ ਨੌਜਵਾਨਾਂ ਨੂੰ ਸਾਂਝੀਵਾਲਤਾ ਬਣਾਏ ਰੱਖਣ ਦੇ ਲਈ ਸੁਨੇਹਾ ਦਿੱਤਾ ਗਿਆ ਹੈ ਤੇ ਲਗਾਤਾਰ ਫੁੱਟ ਪਾਈ ਟੋਲੇ ਤੋਂ ਬਚਣ ਦਾ ਜਿਹੜਾ ਹੈ ਸੁਨੇਹਾ ਦਿੱਤਾ ਹੈ। ਉੱਥੇ ਹੀ ਅੱਜ ਜਥੇਬੰਦੀ ਵੱਲੋਂ ਆਉਣ ਵਾਲੀ ਚੌਵੀ ਮਈ ਨੂੰ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਤੇ ਇੱਕ ਵਿਸ਼ਾਲ ਜਿਹੜੀ ਹੈ ਕਨਵੈਨਸ਼ਨ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਵਿਖੇ ਕਰਨ ਦਾ ਫੈਸਲਾ ਕੀਤਾ ਹੈ, ਕਿਉਂਕਿ ਜਿਹੜੀਆਂ ਚਾਹੇ ਸਰਕਾਰ ਕੇਂਦਰ ਦੀ ਹੈ ਤੇ ਚਾਹੇ ਸੂਬੇ ਦੀ ਭਗਵੰਤ ਮਾਨ ਦੀ ਸਰਕਾਰ ਹੈ, ਉਹ ਲਗਾਤਾਰ ਨੌਜਵਾਨਾਂ ਦੇ ਲਈ ਕੋਈ ਵੀ ਸਟੀਕ ਪ੍ਰੋਗਰਾਮ ਨਹੀਂ ਬਣਾ ਕੇ ਲਿਆ ਰਹੀ। ਬੇਰੁਜ਼ਗਾਰੀ ਦੇ ਲਈ, ਨਸ਼ੇ ਦੇ ਖਾਤਮੇ ਦੇ ਲਈ ਕੋਈ ਪਾਲਿਸੀ ਇਹਨਾਂ ਦੋਵਾਂ ਅ, ਪੱਖਾਂ ਦੇ ਵਿੱਚ ਦੋਨਾਂ ਸਰਕਾਰਾਂ ਦੇ ਵੱਲੋਂ ਨਹੀਂ ਬਣਾਈ ਜਾ ਰਹੀ ਹੈ। ਪੰਜਾਬ ਦੇ ਵਿੱਚ ਭਗਵੰਤ ਮਾਨ ਇਹ ਕਹਿੰਦਾ ਰਿਹਾ ਹੈ ਕਿ ਅਸੀਂ ਹਰ ਇੱਕ ਨੌਜਵਾਨ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਮੇਰਾ ਹਰਾ ਪੈਨ ਸਭ ਤੋਂ ਪਹਿਲਾਂ ਨੌਜਵਾਨਾਂ ਦੀ ਰੁਜ਼ਗਾਰੀ ਦੇ ਲਈ ਚੱਲੋ, ਉਹਨਾਂ ਦੇ ਰੁਜ਼ਗਾਰ ਦੇ ਲਈ ਚੱਲੂਗਾ। ਪਰ ਪੰਜਾਬ ਦੇ ਵਿੱਚ ਵੱਡੀ ਗਿਣਤੀ ਨੌਜਵਾਨ ਜਿਹੜਾ ਬੇਰੁਜ਼ਗਾਰੀ ਦੇ ਸੰਤਾਪ ਹੰਢਾ ਰਿਹਾ ਹੈ। ਉੱਥੇ ਹੀ ਇਹੀ ਸਰਕਾਰ ਨੇ ਇਹ ਵੀ ਕਿਹਾ ਸੀਗਾ, ਅਸੀਂ ਅਰਧ ਬੇਰੁਜ਼ਗਾਰ ਕਹਿ ਲਈਏ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪਰ ਜ਼ਮੀਨੀ ਹਕੀਕਤ ਇਹ ਹੈ ਵੀ ਕਿਸੇ ਪ੍ਰਕਾਰ ਦੇ ਜਿਹੜੇ ਹੈ ਕੱਚੇ ਕਾਮਿਆਂ ਨੂੰ ਪੱਕਾ ਨਹੀਂ ਕੀਤਾ ਗਿਆ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਸਾਮੀਆਂ ਪੱਕੀਆਂ ਭਰਤੀਆਂ ਦੀ ਜਿਹੜੀ ਹੈ ਉਹ ਕਹਿ ਲਈਏ ਵੀ ਪੋਸਟਾਂ ਕੱਢੀਆਂ ਗਈਆਂ। ਇਹ ਤੋਂ ਸਾਫ਼ ਜ਼ਾਹਰ ਹੁੰਦਾ ਵੀ ਸਰਕਾਰਾਂ ਲਗਾਤਾਰ ਸਰਮਾਏਦਾਰੀਆਂ ਜਿਹੜੀਆਂ ਸ- ਕਹਿ ਲਈਏ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਨੂੰ, ਉਹਨਾਂ ਨੂੰ ਤਗੜੇ ਕਰਨ ਦੇ ਲਈ ਲਗਾਤਾਰ ਪਾਲਿਸੀਆਂ ਬਣਾ ਰਹੀਆਂ ਹੈ। ਤੇ ਅਸੀਂ ਨੌਜਵਾਨਾਂ ਦੇ ਵੱਲੋਂ ਇੱਕ ਵਿਸ਼ਾਲ ਕਨਵੈਨਸ਼ਨ ਜਿਹੜੀ ਕਰ ਰਹੇ ਹਾਂ ਵੀ ਪੰਜਾਬ ਤੇ ਭਾਰਤ ਦੇ ਵਿੱਚੋਂ ਨੌਜਵਾਨਾਂ ਨੌਜਵਾਨਾਂ ਦੇ ਲਈ ਜਿਹੜਾ ਬੇਰੁਜ਼ਗਾਰੀ ਹੈ, ਉਹਦੇ ਖਾਤਮੇ ਦੇ ਲਈ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਉਲੀਕਿਆ ਜਾ ਸਕੇ ਤੇ ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਦੇ ਲਈ ਵੀ ਲਗਾਤਾਰ ਨੌਜਵਾਨਾਂ ਨੂੰ ਇਹ ਸੁਨੇਹਾ ਉਸ ਕਨਵੈਨਸ਼ਨ ਦੇ ਵਿੱਚ ਦਿੱਤਾ ਜਾਊਗਾ ਵੀ ਆਓ ਨੌਜਵਾਨੋ, ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਇਕੱਠੇ ਕਰਕੇ, ਵੱਡੀ ਗਿਣਤੀ ਨੌਜਵਾਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਵੀ ਆਓ ਜਥੇਬੰਦ ਹੋਈਏ, ਭਗਤ ਸਿੰਘ, ਕਰਤਾਰ ਸਰਾਭੇ, ਊਧਮ ਸਿੰਘ ਦਾ ਰਾਹ ਅਪਣਾਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੰਜਾਬ ਦੀ ਪਹਿਚਾਣ ਲਗਾਤਾਰ ਨਸ਼ੇ ਦੇ ਰੂਪ ਦੇ ਵਿੱਚ ਹੋ ਰਹੀ ਹੈ, ਬੇਰੁਜ਼ਗਾਰੀ ਦੇ ਰੂਪ ਦੇ ਵਿੱਚ ਹੋ ਰਹੀ ਹੈ, ਤੇ ਅਸੀਂ ਨੌਜਵਾਨਾਂ ਨੂੰ ਭਗਤ ਸਿੰਘ, ਸਰਾਭੇ ਤੇ ਊਧਮ ਸਿੰਘ ਦੇ ਰਾਹ ਦੇ ਵੱਲ ਨੂੰ ਲੈ ਕੇ ਚੱਲੀਏ। ਪਿੰਡਾਂ ਦੇ ਵਿੱਚੋਂ ਜਥੇਬੰਦ ਹੋ ਕੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਦੇ ਉੱਪਰ ਬਣੀ ਹੋਈ ਜਥੇਬੰਦੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਚੱਕ ਕੇ ਪਿੰਡੋਂ ਪਿੰਡ ਸਰਕਾਰ ਦੀਆਂ ਇਹਨਾਂ ਪਾਲਿਸੀਆਂ ਦੇ ਵਿਰੁੱਧ ਸੰਘਰਸ਼ ਦੇ ਮੈਦਾਨ ਦੇ ਵਿੱਚ ਆਈਏ। ਤੇ ਚੌਵੀ ਮਈ ਨੂੰ ਅਸੀਂ ਸੂਬਾ ਕਮੇਟੀ ਦੇ ਵੱਲੋਂ ਇਹ ਫੈਸਲਾ ਕੀਤਾ ਵੀ ਜਿੱਥੇ ਕਨਵੈਨਸ਼ਨ ਕੀਤੀ ਜਾਏਗੀ, ਉੱਥੇ ਅਸੀਂ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਸੱਦਾ ਦਿੰਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਕਾਫਲੇ ਬਣਾ ਕੇ ਚੌਵੀ ਮਈ ਨੂੰ ਦੇਸ਼ ਭਗਤ ਯਾਦਗਾਰ ਹਾਲ ਵਿਖੇ ਪਹੁੰਚੋ, ਤਾਂ ਕਿ ਇਹਨਾਂ ਪਾਲਿਸੀਆਂ ਦੇ ਉੱਪਰ ਵੀ ਗੱਲ ਕੀਤੀ ਜਾ ਸਕੇ, ਨਸ਼ੇ ਤੇ ਬੇਰੁਜ਼ਗਾਰੀ ਦੇ ਵਿਰੁੱਧ ਇੱਕ ਤਕੜਾ ਜਥੇਬੰਦਕ ਸੰਘਰਸ਼ ਉਸਾਰਿਆ ਜਾ ਸਕੇ ਤੇ ਉਸੇ ਹੀ ਦਿਨ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਸੁਨੇਹਾ ਵੀ ਦਿੱਤਾ ਜਾਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਾਹ ਅਪਣਾਉਣ ਦੀ ਲੋੜ ਹੈ। ਇਸੇ ਗੱਲ ਨੂੰ ਲੈ ਕੇ ਸੂਬਾ ਕਮੇਟੀ ਦੇ ਵੱਲੋਂ ਅੱਜ ਮੀਟਿੰਗ ਦੇ ਵਿੱਚ ਫੈਸਲੇ ਕੀਤੇ ਗਏ ਤੇ ਵੱਖ-ਵੱਖ ਮੁੱਦਿਆਂ ਦੇ ਉੱਪਰ ਚਰਚਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਦੇ ਹੋਰ ਵਾਧੇ ਨੂੰ ਲੈ ਕੇ ਜਿਹੜਾ ਹੈ ਮੈਂਬਰਸ਼ਿਪ ਮੁਹਿੰਮ ਹੈ, ਉਹ ਚਲਾਉਣ ਦਾ ਜਿਹੜਾ ਹੈ ਫੈਸਲਾ ਕੀਤਾ ਗਿਆ। ਤੇ ਪਿਛਲੇ ਸਮੇਂ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਜਿਹੜੀ ਆਲ ਇੰਡੀਆ ਪੱਧਰ ਦੇ ਉੱਪਰ ਨੌਜਵਾਨਾਂ ਨੂੰ ਜਥੇਬੰਦ ਕਰਨ ਦੇ ਲਈ ਜਿਹੜੀ ਹੈ ਮੀਟਿੰਗ ਕੀਤੀ ਹੈ, ਉਸ ਮੀਟਿੰਗ ਦਾ ਵੀ ਜਿਹੜੀ ਅੱਗੇ ਵਿਉਂਤਬੰਦੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਆਲ ਇੰਡੀਆ ਪੱਧਰ ਤੇ ਨੌਜਵਾਨਾਂ ਨੂੰ ਜਥੇਬੰਦ ਕੀਤਾ ਜਾਊਗਾ, ਉਹਦੀ ਵੀ ਵਿਉਂਤਬੰਦੀ ਬਣਾਈ ਹੈ। ਤੇ ਅੱਜ ਦੀ ਮੀਟਿੰਗ ਦੇ ਮੁੱਖ ਤੌਰ ਤੇ ਫੈਸਲਾ ਜਿਹੜਾ ਚੌਵੀ ਮਈ ਦੀ ਇੱਕ ਵਿਸ਼ਾਲ ਜਿਹੜਾ ਇਕੱਠ, ਇੱਕ ਵਿਸ਼ਾਲ ਜਿਹੜੀ ਕਨਵੈਨਸ਼ਨ ਕੀਤੀ ਜਾਊਗੀ, ਉਹਦੇ ਉੱਪਰ ਫੋਕਸ ਕੀਤਾ ਹੈ। ਤੇ ਅਸੀਂ ਸੱਦਾ ਦਿੰਦੇ ਹਾਂ ਕਿ ਨੌਜਵਾਨ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਰੈਲੀ ਦੇ ਵਿੱਚ, ਇਸ ਕਨਵੈਨਸ਼ਨ ਦੇ ਵਿੱਚ ਹਿੱਸਾ ਲੈਣ। ਧੰਨਵਾਦ।